ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ Bajakhana, Bajakhana Jaito ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਹਾਈਵੇ ਦੇ ਉੱਤੇ ਆਉਂਦਾ ਦੋਸਤੋ। ਕੋਟਕਪੂਰੇ ਤੋਂ ਬਠਿੰਡੇ ਨੂੰ ਜਦੋਂ ਜਾਂਦੇ ਆ ਤੇ ਇਸ ਬਾਜੇਖਾਨੇ ਦੇ ਵਿੱਚ ਇੱਕ ਓਵਰਬ੍ਰਿਜ ਬਣਿਆ ਹੋਇਆ ਹੈ, ਜਿਹੜਾ ਬਠਿੰਡੇ ਵਾਲੀ ਸਾਈਡ ਦੇ ਉੱਤੇ ਜਦੋਂ ਉਤਰਦਾ ਤਾਂ ਉੱਥੇ ਬਿਲਕੁਲ ਨਾਲ ਚੜ੍ਹਦੇ ਵਾਲੇ ਪਾਸੇ ਜਦੋਂ ਤੁਸੀਂ ਦੇਖੋਗੇ ਤਾਂ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਹੈ। ਵਪਾਰ ਦਾ ਕੰਮ ਹੈ ਤੇ ਲੈਵਲ ਇਸ ਤਰ੍ਹਾਂ ਦਾ ਵੀ ਦੱਸੋ ਹਰ ਟਾਈਮ ਦਸ ਦਸ ਪੰਦਰਾਂ ਪੰਦਰਾਂ ਮੱਝਾਂ ਤੇ ਵਿੱਚ ਕੁਛ ਨਗ ਗਾਵਾਂ ਦੇ ਵੀ ਇਸ ਟਾਈਮ ਵਿਕਰੀ ਵਾਸਤੇ ਅਵੇਲੇਬਲ ਹੁੰਦੇ ਆ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹਦੇ 'ਚ ਇੱਕ ਤਾਂ ਵੈੜ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਤੋਂ ਬਿਨਾ ਦੋ ਮੱਝਾਂ ਤਾਜ਼ੀਆਂ ਸੂਈਆਂ ਹੋਈਆਂ ਜਿਨ੍ਹਾਂ ਤੇ ਦੁੱਧ ਚੰਗਾ ਇਹਨਾਂ ਦੇ ਥੱਲੇ ਤਿਆਰ ਹੈ, ਜਿਹੜਾ ਬਾਈ ਹੋਰੀ ਦੱਸਣਗੇ ਤੁਸੀਂ ਚੋ ਕੇ ਲੈ ਲਓਗੇ। ਤੇ ਇੱਕ ਗੱਭਣ ਮੱਝ ਜਿਹੜੀ ਦਿਨ ਲੈਂਦੀ ਹੈ, ਥੋੜੇ ਹੀ ਪੁੜੇ ਨਵਾਉਣੇ ਸ਼ੁਰੂ ਕਰਤੇ ਆ, ਤੇ ਇੱਕ ਤੋਕੜ ਗੱਭਣ ਝੋਟੀ। ਸੋ ਟੋਟਲ ਪੰਜ ਨਗ ਵੀਡੀਓ 'ਚ ਦਿਖਾਊਂਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਆਓ ਇੱਕ ਬਹੁਤ ਸੋਹਣੀ ਮੱਝ ਤੋਂ ਸ਼ੁਰੂਆਤ ਕਰਕੇ ਵੀਡੀਓ ਦੀ, ਫਿਰ ਇੱਕ ਇੱਕ ਕਰਕੇ ਤੁਹਾਨੂੰ ਪੰਜ ਦੇ ਪੰਜ ਨਗ ਜਿਹੜੇ ਉਹ ਵੀਡੀਓ 'ਚ ਕਵਰ ਕਰਕੇ ਦਿਖਾ ਦੇਣਗੇ। ਤਰਨਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤਰਨਵੀਰ, ਅੱਜ ਪੰਜ ਨਗ ਦਿਖਾਵਾਂਗੇ ਬਾਈ।
ਹਾਂਜੀ ਬਾਈ, ਪੰਜ ਨੇ।
ਦੋ ਮੱਝਾਂ ਤਾਜ਼ੀਆਂ ਸੂਈਆਂ, ਇੱਕ ਗੱਭਣ ਤੇ ਇੱਕ ਤੋਕੜ ਗੱਭਣ ਤੇ ਇੱਕ ਵੈੜ ਗੱਭਣ ਹੈ, ਹਨਾ?
ਹਾਂਜੀ ਹਾਂ ਬਾਈ, ਦੋਨੇ ਮਈਆਂ ਤਾਜ਼ੀਆਂ ਸੂਈਆਂ, ਚੰਗੇ ਦੁੱਧ ਤੇ ਚੱਲਦੀਆਂ ਬਾਈ। ਇਸ ਟਾਈਮ
ਠੀਕ ਹੈ। ਜਿਹੜੀ ਇਹ ਪਹਿਲੇ ਨੰਬਰ ਤੇ ਬਾਈ ਸੰਦੀਪ ਖੜਾ ਜਿਹੜੀ ਦੇ ਨਾਲ, ਇਸ ਮੱਝ ਦੀ ਕੀ ਡਿਟੇਲ ਹੈ?
ਇਹ ਬਾਈ ਤੀਜਾ ਸੂਆ ਸੂਈ ਹੈ ਮੈਂ।
ਠੀਕ ਹੈ,
ਇਹਨੂੰ ਸੂਈ ਨੂੰ ਹੋ ਗਏ ਗਿਆਰਾਂ ਤੋਂ ਬਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਬਾਈ।
ਇਸ ਟਾਈਮ ਆਪਣੇ ਘਰੋਂ ਵੀ ਸਤਾਰਾਂ ਕਿਲੋ ਦੁੱਧ ਮਿਣ ਕੇ ਲੈ ਲਏ ਥੱਲੇ।
ਸਤਾਰਾਂ ਲੀਟਰ ਮਿਣ ਕੇ ਕੋਈ ਵੀਰ ਲੈ ਲੇ।
ਹਾਂਜੀ, ਮਿਣ ਕੇ ਲੈ ਲੈ, ਕੋਈ ਵੀਰ ਆਪਣੇ ਘਰੋਂ ਲੈ ਲੇ।
ਠੀਕ ਹੈ।
ਤੇ ਹਜੇ ਸੂਈ ਨੂੰ ਬਾਰਾਂ ਤੇਰਾਂ ਦਿਨ, ਚੰਗੇ ਦੁੱਧ ਤੇ ਚੱਲਦੀ ਵੀ, ਚੰਗਾ ਦੁੱਧ ਅੱਗੇ ਪਾਊਗੀ ਹੋਰ ਜਾ ਕੇ।
ਕੀ ਰੇਟ ਰਹਿਣਾ ਇਹਦਾ ਪਰ?
ਰੇਟ ਬਾਈ ਫੋਨ ਤੋਂ ਹੋਣਗੇ ਮੈਨੂੰ ਜੀ।
ਖੋਲੀ ਬਾਈ। ਸੋ ਦੋਸਤੋ ਸੰਦੀਪ ਬਾਈ ਤੋਰ ਕੇ ਦਿਖਾਊਗਾ। ਸਤਾਰਾਂ ਲੀਟਰ ਦੁੱਧ ਤੇ ਆ ਗਈ ਹੈ, ਸੂਈ ਨੂੰ ਹਜੇ ਗਿਆਰਾਂ ਬਾਰਾਂ ਦਿਨ ਹੋਏ ਆ। ਮੈਂ ਵੀਡੀਓ ਸ਼ਾਮ ਦੇ ਟਾਈਮ ਬਣਾ ਰਿਹਾ, ਤੁਹਾਨੂੰ ਪਰਛਾਵਾਂ ਢਲਿਆ ਹੋਇਆ ਦਿਸਦਾ ਹੋਣਾ। ਹਵਾਨੇ ਚੁਆਈ ਦੇ ਟਾਈਮ ਦੇ ਉੱਤੇ ਤੁਸੀਂ ਦੇਖ ਰਹੇ ਹੋ। ਥਣ ਦਾ ਸਾਈਜ਼ ਬਹੁਤ ਸੋਹਣਾ ਦੱਸੋ, ਢਾਂਚਾ ਮੱਝ ਦਾ ਚੰਗਾ, ਚੰਗੇ ਦੁੱਧ ਵਾਲੀ ਮੱਝ। ਬਾਕੀ ਥਣ ਦੱਸੂਗਾ ਤੁਹਾਨੂੰ, ਹਵਾਨੇ ਦੇ ਉੱਤੇ ਨਾੜਾਂ ਵੀ ਬਹੁਤ ਸੋਹਣੀਆਂ। ਸੋ ਸੋਹਣੇ ਦੁੱਧ ਵਾਲੀ ਮੱਝ, ਰੇਟ ਇਹਦਾ ਫੋਨ ਤੇ ਹੈ ਕਿਉਂਕਿ ਗਾਹਕ ਇਹਨਾਂ ਕੋਲ ਹਰੇਕ ਤਰ੍ਹਾਂ ਦਾ ਪਹੁੰਚਦਾ। ਕੁਛ ਵਪਾਰੀ ਵੀਰ ਵੀ ਅੱਗੇ ਪਸ਼ੂ ਵੇਚਣ ਵਾਸਤੇ ਲੈ ਕੇ ਜਾਂਦੇ ਆ। ਤੁਸੀਂ ਇਧਰੋਂ ਫੇਰ ਇਹਦੀ ਅਗਾੜੀ ਅਗਲੇ ਪਾਸੋਂ ਥਣ ਹਵਾਨਾ ਦੇਖ ਸਕਦੇ ਹੋ, ਪਛਾਣ ਨੂੰ ਵੀ ਹਵਾਨਾ ਬੜਾ ਚੰਗਾ। ਸੰਦੀਪ ਬਾਈ ਇਧਰ ਨੂੰ ਤੋਰੀ। ਸੋ ਦੱਸੋ ਇਹ ਮੱਝ ਨੂੰ ਫੇਰ ਤੁਸੀਂ ਦੇਖੋ ਇੱਕ ਵਾਰ, ਮੈਂ ਤੁਹਾਨੂੰ ਇਹਦੇ ਹਵਾਨੇ ਦੇ ਉਤਲੀਆਂ ਨਾੜਾਂ ਵੀ ਜ਼ਰੂਰ ਦਿਖਾਊਂਗਾ। ਰੋਕੀ ਬਾਈ।
ਥਣ ਬੜਾ ਚੰਗਾ ਲੱਗਾ ਦੋਸਤੋ, ਤੇ ਥਣ ਤੋਂ ਹੀ ਅੰਦਾਜ਼ਾ ਹੋਣਾ ਹੁੰਦਾ। ਇਸ ਸਾਈਡ ਤੇ ਤੁਸੀਂ ਥਣਾਂ ਦੇ ਉੱਤੇ ਨਾੜਾਂ ਦੇਖ ਸਕਦੇ ਹੋ। ਹਵਾਨਾ ਲਿਆ ਬਾਈ।
ਚਾਰਾਂ ਦਾ ਗੈਪ ਇੱਕੋ ਜਿਹਾ ਬਾਈ, ਗਾੜੀ ਦਾ ਆਸਮੇ ਪਛਾੜੀ ਦਾ ਆਸਮੇ ਬਹੁਤ ਦੂਰ ਦੂਰ ਤੱਕ ਲੱਗਿਆ, ਚੰਗਾ ਥਣ ਲੱਗਿਆ।
ਸੋ ਅਗਾੜੀ ਪਿਛਾੜੀ ਸੋਹਣਾ ਦੁੱਧ, ਚੰਗੇ ਦੁੱਧ ਵਾਲੀ ਮੱਝ ਦੋਸਤੋ, ਇਹਦਾ ਹਵਾਨਾ ਵੀ ਦੱਸਦਾ। ਇਹ ਤੋਂ ਬਿਨਾ ਇੱਕ ਇਸੇ ਸਾਈਡ ਦੇ ਉੱਤੇ ਗੱਭਣ ਮੱਝ ਖੜੀ ਹੈ, ਆਪਾਂ ਇਹਦੀ ਵੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਹਾਂ। ਧਰਮਵੀਰ ਬਾਈ, ਕੀ ਡਿਟੇਲ ਹੈ, ਕਿੰਨੇ ਕੁ ਦਿਨ ਲੈ ਜੂ ਸੂਣ ਚ?
ਤੇ ਬਾਈ ਸੂਆ ਤੀਜਾ ਸੂੰਦੀ ਹੈ।
ਹੂੰ
ਇਹ ਆਪਾਂ ਰਿਸ਼ਤੇਦਾਰਾਂ ਤੋਂ ਲਈ ਆ ਆਪਦੇ ਤੋਂ ਬਾਈ, ਅਸੀਂ ਦਿੱਤੀ ਪਹਿਲੇ ਸੂ ਲੈ ਕੇ, ਤੇ ਇਸ ਟਾਈਮ ਇਹ ਮੁਕਤਸਰ ਸਾਈਡ ਤੋਂ ਲਈ ਹੈ।
ਠੀਕ ਹੈ। ਹੂੰ ਠੀਕ ਹੈ।
ਤੇ ਦੁੱਧ ਬਾਈ ਉਹਨਾਂ ਕੋਲ ਦੂਜੇ ਸੂਏ ਨੇ ਪਾਇਆ ਹੈਗਾ ਸੋਲਾਂ ਤੋਂ ਸਤਾਰਾਂ ਕਿਲੋ।
ਹੂੰ ਠੀਕ ਹੈ,
ਬਹੁਤ ਸੀਲ ਠੰਡੀ ਮਹੀਂ ਹੈ ਬਾਈ। ਉਹਦਾ ਚਲੋ ਅਗਰ ਸੂਈ ਸਵਾਈ ਦੁੱਧ ਚੱਲ ਆਪਣਾ ਮਨ ਲੇਵੇਦਾਰ ਤੇ ਦੁੱਧ ਵਾਲੀ ਮੈਂ ਲੈਣੀ ਬਾਈ।
ਠੀਕ ਹੈ।
ਹਾਂ, ਦੇਣੇ ਦੇ ਵਿੱਚ ਚਾਰ ਪੰਜ ਦਿਨ ਪਏ ਆ ਜੀ।
ਦਿਨ ਕਿੰਨੇ ਕੁ ਲੈ ਜੂ ਹੁੰਦਾ? ਠੀਕ ਹੈ, ਦੋਸਤੋ ਚਾਰ ਪੰਜ ਦਿਨ ਹਜੇ ਲਊਗੀ।
ਬਹੁਤ
ਖੋਲ ਬਾਈ।
ਉਹ ਦੂਜੀ ਮੈਂ ਦਾ ਬੱਚਾ ਖੜਾ ਸੀ, ਉਹ ਮਾਰੀ ਜਾਂਦਾ ਮੂੰਹ ਨੂੰ ਬਾਈ।
ਸਹੀ ਹੈ।
ਸੀਲ ਠੰਡੀ ਹੈ ਪੂਰੀ, ਦੁੱਧ ਵਾਲੀ ਮੈਂ ਹੈ।
ਸੋ ਦੋਸਤੋ ਦਿਨ ਹਜੇ ਲੈਂਦੀ ਹੈ। ਇਹਦੇ ਵੀ ਹਵਾਨੇ ਦੇ ਉੱਤੇ ਨਾੜਾਂ ਬੜੀਆਂ ਚੰਗੀਆਂ, ਬਾਕੀ ਥਣਾਂ 'ਚ ਬਿੱਥੀ ਸੋਹਣੀ ਦਿਸਦੀ ਹੈ। ਤੁਹਾਨੂੰ ਦਿਖਾ ਦੂੰਗਾ ਮੈਂ ਹਵਾਨੇ ਦੇ ਉੱਤਲੇ ਜਿਹੜੀਆਂ ਬਰੀਕ ਬਰੀਕ ਨਾੜਾਂ ਦਿਸਦੀਆਂ, ਉਹ ਵੀ ਢਾਂਚਾ ਵੀ ਮੱਝ ਦਾ ਤੁਸੀਂ ਦੇਖ ਸਕਦੇ ਹੋ। ਦੁੱਧ ਵਾਲੀ ਮੱਝ ਇਹ ਵੀ। ਮੈਂ ਸਾਈਡ ਤੋਂ ਹੋਊਂਗਾ ਤਾਂ ਤੁਸੀਂ ਇਹਦਾ ਹੁਣ ਥਣਾਂ ਦੇ ਵਿੱਚ ਬਿੱਥੀ ਇਸ ਸਾਈਡ ਤੋਂ ਜੱਜਮੈਂਟ ਕਰ ਲਿਓ ਜੀ। ਅੱਗੇ ਨੂੰ ਜਾ ਰਹੀ ਹੈ ਮੱਝ ਤਾਂ ਤੁਸੀਂ ਇਹਦਾ ਬੈਕ ਸਾਈਡ ਤੋਂ ਹਵਾਨਾ ਵੀ ਦੇਖ ਸਕਦੇ ਹੋ।
ਗਾਈਆਂ ਵਾਂਗੀ ਵਰਗੀ ਚਵਾਈ ਹੈ ਬਾਈ।
ਠੀਕ ਹੈ।
ਜੇ ਉਹ ਜਰਸੀ ਗਾਂ ਰੱਖ ਲਈ, ਜੇ ਉਹਦੀ ਇਹ ਝੋਟੀ ਰੱਖ ਲਈ, ਆ ਢਿੱਲਾਂ ਢੁੱਲਾਂ ਵੇਖ ਲਓ, ਪੂਰਾ ਲੇਵਾ ਭਰਨਾ ਨੇ, ਜਰਸੀ ਗਾਂ ਵਰਗੀ ਹੈ।
ਹੂੰ ਠੀਕ ਹੈ, ਸਹੀ। ਉਹ ਤੁਹਾਨੂੰ ਦਿਖੇਗਾ ਮੈਂ ਸਾਈਡ ਤੋਂ, ਇਧਰੋਂ ਤੁਸੀਂ ਥਣਾਂ 'ਚ ਬਿੱਥੀ ਦੇਖੋ, ਕਮਾਲ ਆ ਬਾਈ। ਇਸ ਸਾਈਡ ਤੋਂ ਫੇਰ ਤੁਸੀਂ ਥਣਾਂ ਦੇ ਵਿੱਚ ਬਿੱਥੀ ਦੇਖ ਸਕਦੇ ਹੋ। ਸੋ ਇਹ ਮੱਝ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, ਗੱਭਣ ਹੈ। ਇੱਕ ਮੱਝ ਹੋਰ ਤਾਜੀ ਸੂਈ ਵੀ ਹੈ, ਉਹਦੀ ਵੀ ਡਿਟੇਲ ਆਪਾਂ ਪੁੱਛਾਂਗੇ ਤੇ ਫਿਰ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਦਿਖਾਉਣੀ ਹੈ। ਲਾਸਟ ਉੱਤੇ ਵੈੜ ਦਿਖਾਊਂਗਾ। ਮੱਝਾਂ ਅੱਜ ਸਿਲੈਕਟਡ ਹੀ ਹੈ ਦੋਸਤੋ ਇਸ ਵੀਡੀਓ 'ਚ, ਬਾਕੀ ਨਗ ਅੰਦਰ ਹੋਰ ਵੀ ਖੜੇ ਆ, ਪਰ ਵੀਡੀਓ 'ਚ ਤੁਹਾਨੂੰ ਇਹ ਚਾਰ ਕਨਾਗ ਹੀ ਦਿਖਾਉਣੇ ਆ, ਚਾਰ ਮੱਝਾਂ ਤੇ ਇੱਕ ਗਾਂ। ਧਰਮਵੀਰ ਬਾਈ, ਇਹ ਮੱਝ ਦੀ ਕੀ ਡਿਟੇਲ ਹੈ?
ਇਹ ਬਈ ਝੋਟੀ ਦੂਜਾ ਸੂਆ ਸੂਈ ਹੈ ਨਾਲ ਬਾਈ, ਦੂਜਾ ਸੂਆ ਸੂਈ ਹੈ, ਸੂਈ ਨੂੰ ਹੋ ਗਏ ਤੇਰਾਂ ਚੌਦਾਂ ਦਿਨ ਬਾਈ।
ਹੂੰ ਹੂੰ ਠੀਕ ਹੈ,
ਤੇ ਇਸ ਟਾਈਮ ਦੁੱਧ ਥੱਲੇ ਹੋਊਗਾ ਸਤਾਰਾਂ ਤੋਂ ਬਾਹਰ ਹੋਊਗਾ, ਸਤਾਰਾਂ ਕਿਲੋ ਮੰਨ ਕੇ ਆਪਣੇ ਘਰੋਂ ਲੈ ਜੀ ਬਾਈ ਕੋਈ ਇਸ ਟਾਈਮ।
ਠੀਕ ਹੈ,
ਚੰਗਾ ਦੁੱਧ ਹੀ ਪਾਊਗੀ ਬਈ, ਕੱਦ ਕਾਠ ਦੀ ਵੱਡੀ ਆ, ਥਣ ਦੇ ਸਾਫ ਆ।
ਠੀਕ ਹੈ।
ਜਿਹੜੀ ਗੱਲ ਹੈ ਵੀ ਇੱਕ ਥਣਾਂ ਦੀ ਆਪਣੀ ਕੋਈ ਗਾਰੰਟੀ ਹੋਊਗੀ ਹੈ ਨਾ, ਤੇ ਬਾਅਦ ਘਾਟ ਦੀ ਭੂਰ ਛਿੱਟੇ ਦੀ ਦੁੱਧ ਅਗਲੇ ਨਾਲ ਕੋਈ ਮਿਲ ਲੈਣਾ, ਜਿੰਨਾ ਆਪਾਂ ਕਿਹਾ ਉਹ ਤੋਂ ਘੱਟ ਨਹੀਂ, ਪੂਰਾ ਵੱਧ ਨਿਕਲੂਗਾ ਬਾਈ।
ਹੂੰ ਠੀਕ ਹੈ, ਖੋਲੀ ਬਾਈ। ਸੋ ਦੋਸਤੋ ਦੂਜਾ ਸੂਆ, ਇਹ ਵੀ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਦੁੱਧ ਇਸ ਟਾਈਮ ਇਹਦੇ ਥੱਲੇ ਤਿਆਰ ਹੈ ਜੀ।
ਆਪਾਂ ਘੱਟ ਦੱਸਾਂਗੇ ਕਿਉਂ।
ਓਕੇ, ਤੇ ਇਹ ਮਿਹਨਤੀ ਵਾਲਾ ਦੁੱਧ ਤੁਹਾਨੂੰ ਦੱਸਿਆ ਇਹ ਗੱਲ ਜ਼ਰੂਰ।
ਉਹ ਸੂਈਆਂ ਸਵਾਈਆਂ ਬਾਈ ਇਹ ਸਾਹਮਣੇ ਆ ਜਾਣਾ।
ਹੂੰ
ਹੁਣ ਲੇਵੇਦਾਰ ਮੈਂ ਦੁੱਧ ਵਾਲੀ ਲੇਵੇਦਾਰ ਮੈਂ ਲਵਾਂਗਾ, ਹੁਣ ਅਗਲਾ ਕਹਿੰਦਾ ਚਲੋ ਸੂਈ ਵੀ ਹੈ, ਦੁੱਧ ਰੋਕ ਕੇ ਉਹ ਗੱਭਣ ਦਿਖਾਈ ਹੈ, ਉਹ ਵੀ ਕਰਮ ਲੇਵਾ ਇਹਨੇ ਲਈ ਫਿਰਦੀ ਹੈ।
ਸਹੀ ਹੈ, ਸਹੀ ਸਹੀ ਬਈ। ਐ ਲੰਬੀ ਤੋਰ, ਥਣਾਂ ਚ ਬਿੱਥੀ ਦੋਸਤੋ ਚੰਗੀ ਦਿਸਦੀ ਹੈ, ਹਾਈਟ ਫੁੱਲ ਹੈ।
ਕੱਦ ਕਾਠ ਬਹੁਤ ਵੱਡਾ ਝੋਟੀ ਦਾ ਵੇਖੀ ਬਈ।
ਵੱਡੇ ਕੱਦ ਕਾਠ ਦੀ ਝੋਟੀ ਹੈ, ਲਗਭਗ ਜੈਡ ਬਲੈਕ ਹੀ ਦਿਸਦੀ ਹੈ। ਪੂਛ ਜਿਹੜੀ ਉਹ ਜਿੰਨੀ ਇਸ ਟਾਈਮ ਇਹਦੇ ਦਿਸਦੀ ਹੈ। ਸਿੰਗ ਦੱਸੋ ਤੁਸੀਂ ਦੇਖ ਸਕਦੇ ਹੋ ਉਹਦਾ। ਵੱਡੇ ਕੱਦ ਕਾਠ ਦੀ ਇਹ ਮੱਝ, ਹੱਥੀਂ ਚੁਆਈ ਵਾਲਾ ਬੜਾ ਸੋਹਣਾ ਥਣ। ਵੈਸੇ ਮੱਝਾਂ ਦੀ ਚੁਆਈ ਹੱਥੀਂ ਹੁੰਦੀ ਹੈ। ਲਿਆ ਬਾਈ, ਮੱਝਾਂ 'ਚ ਥਣ ਦੀ ਦਿੱਕਤ ਆਉਂਦੀ ਵੀ ਘੱਟ ਹੈ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ।
ਕੋਸ਼ਿਸ਼ ਇਹੀ ਰਹਿੰਦੀ ਹੈ ਬਾਈ ਚੰਗੀ ਤੋਂ ਚੰਗੀ ਮੈਂਹ ਲੈ ਕੇ ਆਉਣ ਦੀ।
ਸਹੀ ਹੈ। ਸੋ ਸੋ ਇੱਥੇ ਵਾਕਈ ਬਹੁਤ ਚੰਗਾ ਚੰਗਾ ਮੱਝਾਂ ਹੁੰਦੀਆਂ ਵਿਕਰੀ।
ਤਾਂ ਮਾਲ ਸਾਰਾ ਹੀ ਹੁੰਦਾ ਆਪਣੇ ਕੋਲ ਇਸ ਟਾਈਮ ਅੰਦਰ ਗਿਆਰਾਂ ਬਾਰਾਂ ਮਹੀਆਂ ਖੜੀਆਂ, ਡੈਰੀ ਦੀ ਖਰੀਦ ਚੱਲੀ ਜਾਂਦੀ ਹੈ
ਠੀਕ ਹੈ, ਸੋ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਦੋਸਤੋ, ਜੇ ਕੋਈ ਵੀਰ ਵੀਡੀਓ ਦੇਖ ਰਿਹਾ ਤੇ ਪਸ਼ੂ ਵੇਚਣਾ ਚਾਹੁੰਦਾ, ਖਾਸ ਕਰਕੇ ਡੇਅਰੀ ਵਾਲੇ ਪੱਖ ਦੀ ਕੋਈ ਮੱਝ ਵੇਚਣੀ ਚਾਹੁੰਦਾ, ਤਾਂ ਬਾਈ ਹੋਰੀ ਦੱਸਦੇ। ਤਰਨਵੀਰ ਬਾਈ, ਕਿੰਨੀਆਂ ਮੱਝਾਂ ਖਰੀਦਣੀਆਂ ਡੇਅਰੀ ਵਾਲੀਆਂ ਆਪਾਂ?
ਬਾਈ। ਡੈਰੀ ਵਾਲੇ ਤੇ ਭਾਵੇਂ ਪੰਜਾਹ ਮਿਲ ਜਾਣ, ਸੌ ਮਿਲ, ਤਿੰਨ ਮਹੀਨੇ ਪਾਸ ਹੀ ਆਪਣੇ ਆਪਣੇ ਬਾਰਾਂ ਮਹੀਨੇ ਤੀਹ ਦਿਨ ਖਰੀਦ ਚੱਲਦੀ ਰਹਿੰਦੀ ਡੈਰੀ ਦੀ।
ਅੱਛਾ,
ਸਾਡੇ ਡੈਰੀ ਤੇ ਆਇਆ ਕੋਈ ਸਿੰਗ ਦਾ ਵਟਾ ਨਹੀਂ ਆਪਾਂ ਨੂੰ, ਸਿੰਗ ਖੁੱਲੇ ਵਾਲੀ, ਸਿੰਗ ਟੁੱਟੇ ਵਾਲੀ, ਸਾਈਡ ਵਾਲੀ ਮੈਂ ਤਾਂ ਚੱਲ ਜਾਂਦੀ ਹੈ, ਕਿਉਂ ਡੈਰੀ 'ਚ ਦੁੱਧ ਚਾਹੀਦਾ ਬਸ, ਦੁੱਧ ਵਾਲੀ ਨਾਲ ਦੁੱਧ ਬਾਈ ਚਲੋ ਦਸ ਤੋਂ ਬਾਰਾਂ ਕਿਲੋ ਵਾਲੀ ਮੈਂ ਪਾਸ ਹੋ ਜਾਂਦੀ ਡੈਰੀ 'ਚ।
ਠੀਕ ਹੈ। ਹੂੰ ਦੁੱਧ ਅੰਦਾਜ਼ਨ ਕਿੰਨਾ ਹੋਣਾ ਚਾਹੀਦਾ? ਠੀਕ ਹੈ, ਇਹ ਕਿੱਥੇ ਭੇਜਦੇ ਹੋ ਫਿਰ ਮੱਝਾਂ?
ਹਾਂਜੀ, ਇਹ ਬਾਈ ਆਪਣਾ ਮੁਰਾਦਾਬਾਦ ਮਾਲ ਜਾਂਦਾ, ਆਗਰੇ ਜਾਂਦਾ, ਝਾਂਸੀ ਜਾਂਦਾ ਅੱਗੇ।
ਠੀਕ ਹੈ, ਉਧਰ ਭੇਜਣਾ।
ਹਾਂਜੀ ਹਾਂਜੀ।
ਕਿੰਨੀਆਂ ਹੁਣ ਪੰਜਾਹ ਮੱਝਾਂ ਕਿ ਸੌ ਚਾਹੀਦੀ ਹੈ ਜਾਂ ਲਗਾਤਾਰ ਚੱਲੀ ਜਾਣ?
ਹੁਣ ਕਿਹੜਾ ਪੰਜ ਪੰਜਾਹ ਮਹੀਨੇ ਦੀ ਆਫਰ ਆਈ ਹੈ, ਪਰ ਉਹ ਮਹੀਨੇ ਦੀ ਆਪਣੇ ਤੀਹ ਮਹੀਨੇ ਦਾ ਰੈਗੂਲਰ ਜਾਂਦੀ ਹੈ ਬਾਈ।
ਠੀਕ ਹੈ, ਤੀਹ ਲਗਾਤਾਰ ਜਾਂਦੇ ਆ।
ਹਾਂ, ਤੀਹ ਰੈਗੂਲਰ।
ਮਤਲਬ ਜਿਹਦੇ ਕੋਲ ਕੋਈ ਸਿੰਗ ਟੁੱਟੇ ਵਾਲੀ ਜਾਂ ਕਈ ਵਾਰ ਪਸ਼ੂ ਸਾਈਡ ਰੱਖਦਾ, ਇਦਾਂ ਦੀ ਮੱਝ ਦੁੱਧ ਵਾਲੀ ਹੋਵੇ।
ਹਾਂਜੀ ਬਾਈ, ਕੋਈ ਸਾਈਡ ਦੁੱਧ ਵਾਲੀ ਮੈਂਹ ਹੋਵੇ, ਪੈਸੇ ਨਗਦ ਹੈ ਬਈ ਹਨਾ, ਉਹ ਆਪਾਂ ਆਪ ਨਗਦ ਲੈਂਦੇ, ਨਗਦ ਵੀ ਵੇਚਦੇ ਆ ਬਾਈ।
ਠੀਕ ਹੈ, ਠੀਕ ਹੈ ਬਾਈ, ਪੂਛ ਫੜੀ ਇਸ ਮੱਝ ਦੀ। ਸੋ ਦੋਸਤੋ, ਇਹ ਝੋਟੀ ਦਾ ਹਵਾਨਾ ਦੁਬਾਰਾ ਦਿਖਾ ਦਿਆਂ ਜਿਹੜੀ ਹੁਣੇ ਤੋਰੀ ਸੀ। ਚੰਗਾ ਹਵਾਨਾ ਇਹਦਾ ਤਿਆਰ ਹੈ, ਸ਼ਾਮ ਦਾ ਟਾਈਮ ਹੈ, ਸੋਹਣਾ ਥਣ ਦਾ ਸਾਈਜ਼ ਇਹਦਾ ਵੀ।
ਚੰਗੀਆਂ ਮੱਝਾਂ ਨੂੰ ਚੰਗੀ ਕੀਮਤ ਲਾ ਕੇ ਖਰੀਦੀਆਂ ਤੇ ਚੰਗੀ ਕੀਮਤ ਲਾ ਕੇ ਗਾਂਹ ਕੋਈ ਦਵਾਂਗੇ ਆਪਾਂ।
ਠੀਕ ਹੈ, ਜਿਹੜੀ ਇਹ ਤੋਕੜ ਗੱਭਣ ਹੈ ਬਾਈ, ਕਿੰਨੇ ਚਿਰ ਦੀ ਇਸ ਟਾਈਮ ਇਹ ਗੱਭਣ ਹੈ?
ਇਹ ਦੂਜਾ ਸੂਆ ਝੋਟੀ ਛੇ ਦਾ ਹੁੰਦਾ ਬਾਈ, ਪੰਜ ਮਹੀਨੇ ਦੀ ਗੱਭਣ ਆਏ ਇਹ ਦਵਾ।
ਠੀਕ ਹੈ, ਚੈੱਕ ਪਾਸ ਹੈ।
ਹਾਂ, ਚੈੱਕ ਪਾਸ ਆ, ਦੀਵਾਲੀ ਤੇ ਆਊਗੀ ਝੋਟੀ ਬਾਈ।
ਠੀਕ ਹੈ।
ਹਾਂਜੀ,
ਅੱਛਾ, ਇਹ ਦੁੱਧੋਂ ਹੁਣ ਡਰਾਈ ਹੈ।
ਦੁੱਧੋਂ ਡਰਾਈ ਹੈ ਬਾਈ, ਇਹ ਥੋੜਾ ਟਾਈਮ ਪਾ ਕੇ ਬਣੀ ਸੀਗੀ।
ਠੀਕ ਹੈ,
ਹਾਂਜੀ, ਇਹਦੇ ਕਰਕੇ ਦੁੱਧ ਡਰਾਈ ਹੋ ਗਈ ਹੈ, ਥੋੜਾ ਟਾਈਮ ਹੀ ਪਾਉਣਾ, ਮਹੀਨਾ ਵੀ ਹੋਇਆ ਮਤਲਬ।
ਠੀਕ ਹੈ,
ਹਾਂ, ਥਣ ਪਾਸ ਕਰਾ ਦੂਗੀ, ਇਹ ਗੱਲ ਨਹੀਂ, ਬਾਕੀ ਥਣਾਂ ਦੀ ਗਾਰੰਟੀ ਹੋਊਗੀ। ਸੱਜਰ ਦੀ ਆਪਣੇ ਕੋਲ ਪ੍ਰੋਪਰ ਵੀਡੀਓ ਪਈ ਹੈ ਬਾਈ, ਪਹਿਲੇ ਸੋ ਨਿੰਗਲੀ ਖੇੜੇ ਤੋਂ ਲਈ ਸੀ, ਪੰਦਰਾਂ ਤੋਂ ਸੋਲਾਂ ਲੀਟਰ ਪਲੂਣ ਦਾ ਦੁੱਧ ਕੱਢਿਆ ਬਾਈ ਇਹਨੇ।
ਠੀਕ, ਓਕੇ, ਠੀਕ ਹੈ।
ਹਾਂਜੀ,
ਸੋ ਦੋਸਤੋ, ਲੇਟ ਗੱਭਣ ਹੋਈ ਹੈ, ਉਹਦੇ ਕਰਕੇ ਦੁੱਧੋਂ ਡਰਾਈ ਹੈ। ਦੂਜੇ ਸੂਏ ਤੇ ਨਿੱਕੇ ਸਿੰਗ ਦੀ ਝੋਟੀ, ਪੰਜ ਮਹੀਨਿਆਂ ਦੀ ਗੱਭਣ ਹੈ। ਚੈੱਕ ਪਾਸ ਤੁਸੀਂ ਕਰਵਾ ਸਕਦੇ ਹੋ ਤੇ ਬਾਈ ਕਹਿੰਦਾ ਵੀ ਦੀਵਾਲੀ ਦੇ ਨੇੜ ਸੂਊਗੀ।
ਤਾਂ ਦੀਵਾਲੀ ਤੇ ਜਿਵੇਂ ਬਾਈ ਮੰਡੀ ਲੱਗਦੀ ਵਲਣ ਵਾਲੀ, ਉੱਥੇ ਚੰਗੇ ਚੰਗੇ ਝੋਟੇ ਪਹੁੰਚਦੀਆਂ, ਉਹ ਦਿਨਾਂ ਤੇ ਇਹਨੇ ਕਰਮਾਂ ਨੂੰ ਤਿਆਰ ਹੋ ਕੇ ਜਾਣਾ ਉੱਥੇ ਦੀਵਾਲੀ।
ਹੂੰ ਹੂੰ ਠੀਕ ਹੈ। ਸੋ ਇਹ ਦੂਜਾ ਸੂਆ ਸੂੰਦੀ ਤੋਕੜ ਗੱਭਣ ਝੋਟੀ। ਮੋੜ ਲਾ ਬਾਈ।
ਇਸ ਟਾਈਮ ਡਰਾਈ ਹੈ, ਥਣ ਪਾਸ ਬਾਈ ਕਹਿੰਦਾ ਕਰਾ ਦੂ। ਥੋੜਾ ਗੱਭਣ ਲੇਟ ਹੋਈ ਹੈ, ਉਹਦੇ ਕਰਕੇ ਦੁੱਧੋਂ ਡਰਾਈ ਪਹਿਲਾਂ ਹੋ ਗਈ। ਦੁੱਧ ਇਹਨੇ ਪਹਿਲਾਂ ਨੇ ਵੀਰ ਕਹਿੰਦਾ ਵੀ ਚੰਗਾ ਦਿੱਤਾ। ਮੀਂਗਨੀ ਖੇੜਾ ਪਿੰਡ ਆ ਕੋਈ, ਜਿੱਥੋਂ ਇਹ ਇਹਨਾਂ ਨੇ ਖਰੀਦੀ ਸੀ। ਜਦੋਂ ਸੱਜਰ ਸੂੰਦੀ ਸੀ, ਉਹਦੀ ਵੀਡੀਓ ਇਹਨਾਂ ਕੋਲ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਿਨਾ ਇੱਕ ਤੁਹਾਨੂੰ ਦੱਸੋ ਵਹਿੜ ਦਿਖਾਉਣੀ ਹੈ। ਇਸ ਟਾਈਮ ਵਿਕਰੀ ਵਾਲਾ ਇੱਕ ਨਗ ਹੈ ਗਾਵਾਂ ਦੇ ਵਿੱਚੋਂ। ਮੋਟੇ ਥਣ ਦੀ ਵਹਿੜ ਹੈ, ਹੱਥੀ ਚੁਆਈ ਵਾਲਾ ਥਣ ਤੇ ਥੋੜਾ ਗਰਮੀ ਦੀ ਰੁੱਤ ਵਾਲੀ ਇਹ ਵਹਿੜ। ਤਰਨਵੀਰ ਬਾਈ, ਕਹਿਣਾ ਸੂਆ ਸੂ?
ਇਹ ਪਹਿਲਾਂ ਹੀ ਸੂਣੀ ਹੈ ਬਾਈ, ਚਾਰ ਦੰਦ ਹੈ।
ਚਾਰ ਦੰਦ, ਪਹਿਲਾ ਸੂਆ।
ਹਾਂ, ਤੇ ਇਹਨੇ ਪਏ ਸੱਤ ਅੱਠ ਦਿਨ ਪਏ ਕਰਦੇ ਜੀ।
ਠੀਕ ਹੈ, ਕੀ ਰੇਟ ਰਹੂਗਾ ਇਹਦਾ ਬਾਈ?
ਰੇਟ ਇਹਦਾ ਅੱਸੀ ਹਜ਼ਾਰ ਆ ਬਾਈ ਇਹਦਾ।
ਅੱਸੀ ਹਜ਼ਾਰ।
ਹਾਂਜੀ।
ਠੀਕ ਹੈ, ਤੋਰ ਦੇ ਬਾਈ।
ਵੈੜ ਜਿਵੇਂ ਬਈ ਹੁਣ ਗਰਮੀਆਂ 'ਚ ਹੈ, ਨਾ ਇਹਨੂੰ ਗਰਮੀ ਦਾ ਡਿੱਕਾ ਨਾ ਠੰਡ ਦਾ ਡਿੱਕਾ, ਹੋਰ ਔਂਕ ਨਹੀਂ ਤੇ ਦੁੱਧ ਵੀ ਆਮ ਮਈਆਂ ਵਰਗਾ ਰਹਿੰਦਾ ਇਹਨਾਂ ਦਾ।
ਹੂੰ ਸਹੀ ਸਹੀ, ਓਕੇ।
ਹਾਂਜੀ।
ਸੋ ਦੋਸਤੋ, ਹੱਥੀਂ ਚੁਆਈ ਵਾਲਾ ਥਣ ਇਹ ਆ ਬਾਈ, ਇਧਰ ਨੂੰ ਲੰਬੀ ਤੋਰ ਦੇ।
ਇਹ ਅੱਜ ਆਈ ਆ, ਡਰਦੀ ਜਿਹੜਾ। ਚੱਲ ਪਤਾ ਚੱਲ।
ਚਾਰ ਦੰਦ, ਪਹਿਲਾ ਸੂਆ, ਅੱਸੀ ਹਜ਼ਾਰ ਰੇਟ ਹੈ। ਥਣ ਹੱਥੀਂ ਚੁਆਈ ਵਾਲਾ, ਥੋੜਾ ਕ੍ਰਾਸ ਅੰਗ ਦੇ ਵਿੱਚ। ਗਰਮੀ ਦੀ ਰੁੱਤ ਦਾ ਤੋਹਫਾ ਹੀ ਹੈ, ਕਿਉਂਕਿ ਗਰਮੀ ਇਹ ਘੱਟ ਬਣਾਉਂਦੀਆਂ, ਦੁੱਧ ਸੋਹਣਾ ਦੇਈ ਜਾਂਦੀਆਂ। ਦੁੱਧ ਸੰਘਣਾ ਵੀ ਆਸ ਹੈ ਵੀ ਰਹੂਗਾ। ਸੋ ਹਵਾਨਾ ਦੱਸੋ ਪੂਰਾ ਵਧੀਆ, ਪਛਾਣ ਨੂੰ ਵੀ ਤਿਆਰ ਕਰ ਰਹੀ ਹੈ। ਅੰਦਰ ਪਸ਼ੂ ਹੋਰ ਖੜੇ ਆ, ਉਧਰ ਖਿੱਚ ਹੈ ਪਸ਼ੂ, ਕਿਉਂਕਿ ਵਹੀਕਲ ਦੇ ਉੱਤੇ ਆਉਂਦਾ ਤੇ ਵਹੀਕਲ ਤੋਂ ਡਰਦਾ ਵੀ ਰਹਿੰਦਾ। ਠੀਕ ਹੈ, ਸੋ ਇਹ ਥੋੜਾ ਟਾਈਮ ਪਹਿਲਾਂ ਹੀ ਆਈ ਹੈ, ਸੋ ਉਸੇ ਤਰ੍ਹਾਂ ਤੁਹਾਨੂੰ ਦਿਖਾ ਰਹੇ। ਸੋ ਢਾਂਚਾ, ਥਣ, ਹਵਾਨਾ ਤੁਸੀਂ ਦੇਖ ਸਕਦੇ ਹੋ। ਚਾਰ ਦੰਦ, ਸੋਹਣੀ ਵੈੜ, ਅੱਸੀ ਹਜ਼ਾਰ ਰੇਟ। ਇਹ ਤੋਂ ਬਿਨਾ ਚਾਰ ਮੱਝਾਂ ਹੋਰ ਵਿਕਾਊਗਾ, ਤੁਸੀਂ ਜਿਹੜਾ ਮਰਜ਼ੀ ਨਾ ਖਰੀਦਿਓ, ਤਸੱਲੀ ਤੁਸੀਂ ਕਰਨੀ ਹੈ। ਧੰਨਵਾਦ।